ਸਟਰਗਲ ਕਰ ਰਹੇ ਸੀ I think ਆਪਣੀ ਲਾਈਫ ਦੇ ਵਿੱਚ ਉਦੋਂ, ਜਾਂ ਸਟੱਡੀ ਕਰ ਰਹੇ ਸੀ?
ਸਟੱਡੀ ਕਰ ਰਹੇ ਸੀ।
ਸਟੱਡੀ ਕਰ ਰਹੇ ਸੀ, ਸਟਰਗਲਿੰਗ ਲਾਈਫ ਚੱਲ ਰਹੀ ਸੀ।
ਸਟੱਡੀ ਕਰ ਰਹੇ ਸੀ। ਹਾਂ।
ਬਿਲਕੁਲ ਬਿਲਕੁਲ।
ਤੇ ਕਿੱਥੋਂ ਦੀ ਪਲਾਨ ਆਇਆ ਵੀ ਯਾਰ ਆਹ ਕੁੜੀ ਦੀ ਗੱਲ ਮੰਨ ਲਈਏ ਤਾਂ ਜ਼ਿੰਦਗੀ ਬੈਸਟ ਹੋ ਜਾਏਗੀ ਸਾਡੀ?
ਇਹ ਤੇ ਇਹੀ ਦੱਸਣਗੇ।
ਦੱਸੋ ਮੈਮ, ਤੁਸੀਂ ਦੱਸੋ।
ਅਹ ਸਾਡੀ ਉਸ ਟਾਈਮ ਫਰੈਂਡਸ਼ਿਪ ਨਈ ਨਈ ਹੋਈ ਸੀ, ਤਾਂ ਇਹ ਪੜ੍ਹ ਰਹੇ ਸੀ, ਮੇਰਾ ਆਪਣਾ ਕੰਮ ਸੀ, ਸਲੂਨ ਸੀਗਾ ਮੇਰਾ ਆਪਣਾ।
ਹੂੰ
ਤਾਂ ਇਹ ਇਹਨਾਂ ਦੇ ਘਰਦੇ ਕਹਿੰਦੇ ਕਿ ਅਸੀਂ ਬਾਹਰ ਭੇਜਣਾ ਮੁੰਡੇ ਨੂੰ, ਕਿ ਇਹ ਕਹਿੰਦੇ ਮੈਂ ਬਾਹਰ ਜਾਣਾ ਪੜ੍ਹਾਈ ਕਰਕੇ। ਤਾਂ ਮੈਂ ਕਿਹਾ ਬਾਹਰ ਬਾਹਰ ਜਾ ਕੇ ਵੀ ਤਾਂ ਆਪਾਂ ਨੌਕਰੀ ਕਰਨੀ ਆ ਨਾ, ਕਿਸੇ ਦੇ ਅੰਡਰ ਕੰਮ ਕਰਨਾ ਹੈ, ਤੇ ਬਾਹਰ ਵੀ ਪਤਾ ਨਹੀਂ ਕੀ ਹੋਏਗਾ ਕੀ ਨਹੀਂ ਹੋਏਗਾ। ਮੈਂ ਕਿਹਾ ਤੁਸੀਂ ਕਿੱਥੇ ਨਹੀਂ ਜਾਣਾ, ਤੁਸੀਂ ਸਲੂਨ ਦਾ ਕੰਮ ਸਿੱਖੋ। ਫਿਰ ਤੁਹਾਨੂੰ ਪਤਾ ਹੀ ਹੈ ਕਿ ਪੰਜਾਬੀ ਪੇਰੈਂਟਸ, ਨਹੀਂ ਅਸੀਂ ਸਲੂਨ 'ਚ ਨਹੀਂ ਪਾਣਾ ਆਪਣੇ ਮੁੰਡੇ ਨੂੰ, ਵਾਲ ਕੱਟਣ ਵਾਲਾ ਪੰਜਾਬੀ ਹੈ।
ਹਾਂ, ਸਾਰੇ ਕਹਿਣਗੇ ਵਾਲ ਕੱਟਣ ਵਾਲੀ ਇਹ ਜੀ ਉਹ ਜੀ। ਪੰਜਾਬੀ ਪੇਰੈਂਟਸ ਨੂੰ ਥੋੜਾ ਇਸ ਚੀਜ਼ਾਂ ਨੂੰ ਕਰ ਜਾਂਦੇ ਨੇ। ਫਿਰ
ਤਾਂ ਫਿਰ ਕਾਫੀ ਲੜ ਝਗੜ ਕੇ ਮਨਾ ਮਨੋ ਕੇ ਮਨਾਇਆ, ਤਾਂ ਅੱਜ ਕਹਿੰਦੇ ਆ ਕਿ ਹਾਂ ਵਧੀਆ ਰਿਹਾ।
ਵਧੀਆ।
ਵੈਸੇ ਇੱਕ ਨਾ ਕਹਾਵਤ ਸੀਗੀ ਛੋਟੀ ਜੀ, ਕਹਿੰਦੇ ਵੀ ਜਿੰਨੇ ਜਿੰਨੇ ਆਪਣੀ ਵਾਈਫ ਦੀ ਗੱਲ ਮੰਨੀ ਨਾ, ਉਹ ਹਮੇਸ਼ਾ ਖੁਸ਼ ਰਿਹਾ। ਰਾਵਣ ਨੇ ਆਪਣੀ ਵਾਈਫ ਦੀ ਗੱਲ ਨਹੀਂ ਮੰਨੀ ਸੀਗੀ, ਇਸ ਕਰਕੇ ਰਾਵਣ ਨੂੰ ਹਰ ਸਾਲ ਨਾ ਜਲਾਇਆ ਜਾਂਦਾ ਹੈ।
ਸਹੀ।
ਤੁਸੀਂ ਆਪਣੀ ਵਾਈਫ ਦੀ ਗੱਲ ਮੰਨ ਲਈ, ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਤੁਸੀਂ ਅੱਛਾ ਕੀਤਾ?
ਨਹੀਂ,
ਅੱਛਾ, ਜੇ ਤੁਸੀਂ ਨਾ ਮੰਨਦੇ ਵੀ, ਤੁਸੀਂ ਸੋਚਦੇ ਤੁਹਾਡੀ ਲਾਈਫ ਕਿੱਥੇ ਹੁੰਦੀ ਉਸ ਟਾਈਮ?
ਮੈਂ ਬਾਹਰ ਹੁੰਦਾ, ਟੈਕਸੀ ਚਲਾਉਂਦਾ ਹੁੰਦਾ, ਹੋਰ ਕੀ ਕਰ।
ਯਾਰ
ਜ਼ਿਆਦਾਤਰ ਮੁੰਡੇ ਡਰਾਈਵਰ ਹੀ ਹੁੰਦੇ ਆ ਨਾ ਬਾਹਰ ਉੱਥੇ।
ਹਾਂ, ਇਹ ਤਾਂ ਹੈ।
ਹਾਂ,
ਨਹੀਂ, ਟਰਾਲਾ ਚਲਾਉਂਦੇ ਹੁੰਦੇ, ਹਾਂ
ਬਾਕੀ ਹੁਣ ਹਾਂ,
ਟਰਾਲਾ ਚਲਾਉਂਦਾ।
ਆਬਵੀਅਸਲੀ ਬਸ।
ਟੈਕਸੀ ਟਰਾਲਾ ਚਲਾਉਂਦੇ ਹੁੰਦੇ, ਹੋਰ ਕੀ ਕਰਦੇ।
ਹੂੰ ਹੂੰ ਹੂੰ
ਬਸ ਜੋ ਵੀ ਆ, ਹੁਣ ਬਹੁਤ ਖੁਸ਼ ਹਾਂ।
ਅੱਛਾ, ਤੁਹਾਡੀ ਫਰੈਂਡਸ਼ਿਪ ਤੋਂ ਬਾਅਦ ਤੁਹਾਡਾ ਰਿਲੇਸ਼ਨਸ਼ਿਪ ਕਿੱਦਾਂ ਬਣਿਆ? ਪ੍ਰਪੋਜ਼ ਕਿਹਨੇ ਕੀਤਾ ਸੀ ਦੋਨਾਂ ਚੋਂ ਇੱਕ ਦੂਜੇ ਨੂੰ?
ਪ੍ਰਪੋਜ਼ ਤੇ ਸਾਨੂੰ ਖੁਦ ਨੂੰ ਨਹੀਂ ਪਤਾ।
ਦਰਅਸਲ ਅਸੀਂ ਮਿਲੇ ਸੀ, ਇਹਨਾਂ ਦੇ ਕਜ਼ਨ ਸਿਸਟਰ ਦੀ ਪ੍ਰੀ ਵੈਡਿੰਗ ਸੀ, ਬ੍ਰਾਈਡਲ ਮੇਕਅਪ ਸੀਗਾ ਮੇਰੇ ਕੋਲ ਉਹਨਾਂ ਦਾ।
ਹੂੰ
ਤਾਂ ਉਹ ਕਹਿੰਦੇ ਪ੍ਰੀ ਵੈਡਿੰਗ ਸ਼ੂਟ ਤੇ ਮੇਕਅਪ ਤੇ ਤੁਸੀਂ ਹੀ ਆਣਾ, ਤੁਸੀਂ ਕਰੋਗੇ। ਉਹਨਾਂ ਨੂੰ ਉਹਨਾਂ ਇਹਨਾਂ ਦੀ ਸਿਸਟਰ ਨੂੰ ਮੈਂ ਪਸੰਦ ਸੀ, ਤਾਂ ਉਹਨਾਂ ਨੇ ਆਪਣੇ ਬ੍ਰਦਰ ਨੂੰ ਬੁਲਾਇਆ, ਕਹਿੰਦੇ ਇੱਕ ਕੁੜੀ ਆਏਗੀ ਉੱਥੇ, ਤੂੰ ਦੇਖੀ ਮੈਨੂੰ ਬਹੁਤ ਵਧੀਆ ਲੱਗਦੀ ਆ, ਤੂੰ ਦੇਖੀ ਮੈਂ ਤੇਰੀ ਸੈਟਿੰਗ ਉਹਦੇ ਨਾਲ ਕਰਵਾਉਣੀ ਆ। ਫਿਰ ਦੱਸੋ ਫਿਰ ਅੱਗੇ।
ਸਾਰਾ ਕ੍ਰੈਡਿਟ ਸਿਸਟਰ ਨੂੰ ਜਾਂਦਾ ਹੈ।
ਫਿਰ ਹਾਂ, ਉਹ ਸਿਸਟਰ ਨੂੰ ਹੀ ਜਾਂਦਾ ਕਿਉਂਕਿ ਉਹਨਾਂ ਨੇ ਲੈ ਕੇ ਗਏ ਤੇ ਮਿਲੇ ਆ।
ਹਾਂ, ਬਟ ਆਪਾਂ ਬੋਲੇ ਨਹੀਂ ਸੀ।
ਨਹੀਂ, ਬੋਲੇ ਨਹੀਂ ਸੀ ਅਸੀਂ ਉਸ ਦਿਨ ਤੇ, ਚਲੋ ਪਹਿਲਾਂ ਮਿਲੇ ਆ ਕਿਸੇ ਦਿਨ ਨਾ, ਤਾਂ ਇਦਾਂ ਬੋਲੇ ਨਹੀਂ, ਕਾਫੀ ਟਾਈਮ ਲੱਗ ਗਿਆ, ਤਿੰਨ ਚਾਰ ਪੰਜ ਮਹੀਨੇ ਲੱਗ ਗਏ ਇਸ ਚੀਜ਼ ਨੂੰ।
ਹਾਂ ਹਾਂ, ਫਿਰ ਤਿੰਨ ਚਾਰ ਮਹੀਨੇ ਬਾਅਦ ਮੈਰਿਜ ਤੇ ਮੈਂ ਉਹਨਾਂ ਦੇ ਗਈ ਸੀ, ਫਿਰ ਇਹ ਦੁਬਾਰਾ ਮਿਲੇ ਮੈਨੂੰ, ਫਿਰ ਮੈਂ ਇਹਨਾਂ ਨਾਲ ਗੱਲਬਾਤ ਕੀਤੀ। ਬਟ ਸਾਡਾ ਫਸਟ ਸੀਗਾ ਕਿ ਪੇਰੈਂਟਸ ਨੂੰ ਦੱਸਣਾ ਪਹਿਲੇ, ਕਿ ਆਪਣੀ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਪੇਰੈਂਟਸ ਨੂੰ ਦੱਸਣਾ।
ਹੂੰ
ਜੇ ਉਹਨਾਂ ਨੂੰ ਆਪਾਂ ਦੋਵੇਂ ਪਸੰਦ ਆਉਂਦੇ ਆ, ਦੋਵੇਂ ਫੈਮਲੀਜ਼ ਨੂੰ, ਫਿਰ ਆਪਾਂ ਅੱਗੇ ਗੱਲਬਾਤ ਕਰਾਂਗੇ, ਨਹੀਂ ਤਾਂ ਨਹੀਂ ਕਰਾਂਗੇ।
ਕੀ ਬਾਤ ਹੈ ਯਾਰ।
ਹਾਂ ਹਾਂ,
ਫਿਰ ਫੈਮਿਲੀਜ਼ ਨੂੰ ਪਸੰਦ ਆਏ?
ਨਾ ਪਹਿਲਾਂ ਹਾਂ, ਇਹ
ਪਸੰਦ ਆ ਗਏ ਤਾਂ ਹੀ ਨਾਲ।
ਜਿੱਦਾਂ ਦਾ ਇਹਨਾਂ ਦਾ ਪਹਿਰਾਵਾ ਹੈ ਨਾ, ਉਸ ਦਿਨ ਪਹਿਲੇ ਦਿਨ ਵੀ ਮੈਂ ਮੰਮਾ ਤੇ ਸਿਸਟਰ ਨੂੰ ਭੇਜਿਆ ਤੇ ਜਦੋਂ ਵਾਪਸ ਆਏ ਮੈਂ ਕਿਹਾ ਕੀ ਹੋਇਆ, ਕਹਿੰਦੇ ਕੁੜੀ ਨੇ ਤੇ ਪਾਰਟੀ ਪੈਂਟ ਪਾਈ ਹੋਈ ਸੀ।
ਕਹਿੰਦੇ ਡਾਇਰੈਕਟ ਨਹੀਂ ਬੋਲਿਆ ਕਿ ਸੂਟ ਪਾ ਕੇ ਰੱਖੀ।
ਯਾਰ ਹਨਾ।
ਹੁਣ ਇਹਨਾਂ ਨੇ ਕਿਹਾ ਕਿ ਮੰਮੀ ਹੋਰ ਆਣਗੇ, ਸਿਸਟਰ ਵੀ ਆਣਗੇ, ਤਾਂ ਧਿਆਨ ਰੱਖੀ ਥੋੜਾ ਕੱਪੜਿਆਂ ਵਗੈਰਾ ਦਾ। ਮੈਂ ਕੁਦਰਤੀ ਉਸ ਦਿਨ ਪੂਰੀ ਮੇਰੀ ਪੂਰੀ ਜੀਨ ਇੱਥੋਂ ਫਟੀ, ਇੱਥੋਂ ਫਟੀ, ਇੱਥੋਂ ਫਟੀ।
ਤੇ ਪੰਜਾਬੀਆਂ ਦਾ ਤੁਹਾਨੂੰ ਪਤਾ ਹੀ ਹੈ, ਫਿਰ ਇਹ ਚੀਜ਼ਾਂ ਨੋਟ ਬਹੁਤ ਕਰਦੇ ਨੇ। ਕਹਿੰਦੇ ਉਹਨਾਂ ਨੇ ਪਾਟੀ ਪੈਂਟ ਪਾਈ ਹੋਈ ਸੀ ਤੇ ਚਲੋ ਫੇਰ ਵੀ ਕੁੜੀ ਸਿਆਣੀ ਹੈ ਪਰ
ਹਾਂ,
ਅੱਛਾ, ਨਾ ਵੀ ਨਹੀਂ ਕੀਤੀ ਤੇ ਹਾਂ ਵੀ ਥੋੜੀ ਥੋੜੀ ਕਰ ਹੀ
ਕੁੜੀ ਵਧੀਆ, ਕੁੜੀ ਸਿਆਣੀ।
ਆ ਵੀ
ਦਿੱਤੀ ਹੈ।
ਹਾਂ ਹਾਂ,
ਬਈ
ਅੱਛਾ, ਫਿਰ ਉਸ ਤੋਂ ਜਦੋਂ ਘਰਦਿਆਂ ਨੂੰ ਮਿਲ ਲਿਆ, ਸਾਰਾ ਕੁਝ ਹੋ ਗਿਆ, ਫਿਰ ਮੈਰਿਜ ਦਾ। ਅੱਛਾ, ਲਵ ਮੈਰਿਜ ਹੋਈ ਹੈ ਇਹ?
ਲਵ ਮੈਰਿਜ।
ਲਵ ਮੈਰਿਜ
ਹਾਂ,
ਓਕੇ, ਕਿੰਨਾ ਕਿੰਨਾ ਟਾਈਮ ਹੋ ਗਿਆ ਮੈਰਿਜ ਨੂੰ?
ਬਈ। ਹਾਂਜੀ, ਸਾਢੇ ਚਾਰ ਸਾਲ ਹੋ ਗਏ,
ਉਹ ਚਾਰ ਸਾਢੇ ਚਾਰ ਸਾਲ।
ਚਾਰ, ਸਾਢੇ ਚਾਰ ਸਾਲ।
ਹੂੰ,
ਚਾਰ ਕੇ ਸਾਢੇ ਚਾਰ ਹੈ ਜੀ?
ਸਾਢੇ ਚਾਰ।
ਸਾਢੇ ਚਾਰ ਸਾਲ ਹੋ ਗਏ ਨੇ, ਲਾ ਕੇ ਤਿੰਨ ਮਹੀਨੇ ਵੀ ਉੱਪਰ ਆ ਗਿਆ।
ਘਰੇ ਜਾ ਕੇ ਤੁਹਾਡਾ ਜਿਹੜਾ ਪੋਡਕਾਸਟ ਹੋਏਗਾ ਨਾ।
ਨਹੀਂ ਨਹੀਂ, ਇਹਨਾਂ ਨੂੰ ਪਤਾ, ਇਹਨਾਂ ਨੂੰ ਇਹ ਭੁੱਲ ਜਾਂਦੇ ਡੇਟਾਂ, ਮੈਂ ਨਹੀਂ ਭੁੱਲਦਾ ਹੈਗਾ।
हाँ
ਯਾਦ ਕਰਾਉਣਾ ਪੈਂਦਾ ਇਹਨਾਂ ਨੂੰ ਵੀ ਐਨੀਵਰਸਰੀ ਲੱਗ ਰਹੀ ਆਪਣੀ, ਤੇ ਬਰਥਡੇ ਨਹੀਂ ਭੁੱਲਦੇ, ਬਾਕੀ ਚੀਜ਼ਾਂ ਭੁੱਲ ਜਾਂਦੇ।
हाँ, मैं बस अपना बर्थडे नहीं भूलती।
ਹਾਂ, ਬਰਥਡੇ ਦੇ ਉੱਪਰ ਚਾਹੀਦਾ ਹੁੰਦਾ ਇਹਨਾਂ ਨੂੰ ਕੁਛ ਨਾ ਕੁਛ।
बड़ी बड़ी गिफ्ट्स मिलती है ना
ਹੂੰ
ਹੂੰ ਹੂੰ ਓਕੇ, ਤਾਂ ਫਿਰ ਸੈਲ ਤੁਸੀਂ ਕਹਿ ਰਹੇ ਸੀ ਤੁਹਾਡੇ ਗੁਰੂ ਜੀ ਆ ਇਹ,
तभी।
ਹੂੰ, ਗੁਰੂ
ਗੁਰੂ ਜੀ ਦੀ ਤਾਰੀਫ ਕੀਤੀ ਜਾਵੇ ਥੋੜੀ ਜੀ ਪਲੀਜ਼।
ਗੁਰੂ ਜੀ ਤੇ ਆਈ ਨੇ, ਜਿਵੇਂ ਹੁਣ ਮੈਨੂੰ ਜੇ ਮੈਂ ਕਿਸੇ ਦੂਜੇ ਕੰਮ 'ਚ ਲੱਗਿਆ ਤੇ ਇਹਨਾਂ ਨੇ ਮੈਨੂੰ ਇਸ ਕੰਮ ਦੇ ਵਿੱਚ ਲੈ ਕੇ ਆਏ ਨੇ, ਤਾਂ ਸਕਸੈਸ ਵੀ ਕੀਤਾ ਹੈ। ਅਸੀਂ ਇੱਕ ਦੂਜੇ ਨੂੰ ਲਾਣ ਲੱਗ ਕੇ ਸਕਸੈਸ ਹੋਏ ਹਾਂ ਤੇ ਗੁਰੂ ਜੀ ਬਣੇ, ਤੇ ਤਾਂ ਹੀ ਕਹਿੰਦਾ ਮੈਂ ਗੁਰੂ ਜੀ ਨੇ ਮੇਰੇ, ਕਿਉਂਕਿ ਮੈਂ ਤੇ ਕੁਝ ਹੋਰ ਕਰਨਾ ਸੀ, ਕਿੱਥੇ ਲਿਆ ਕੇ ਮੈਨੂੰ ਇੱਧਰ ਲੈ ਆਏ ਤੇ ਮੇਰਾ ਇੱਕ ਪਹਿਚਾਣ ਵੀ ਬਣਾਈ ਹੈ।
ਹਾਂ ਹਾਂ ਹਾਂ
देखो, अपना काम मतलब छोटा हो या बड़ा हो, अपने काम के जो राजे होते हैं ना, वैसी जिंदगी किसी की नहीं है।
ਹੂੰ
अपना अपना बिजनेस, ਆਪਣੀ ਮਰਜ਼ੀ ਨਾਲ ਉੱਠਣਾ ਹੈ, ਮਰਜ਼ੀ ਨਾਲ ਜਾਣਾ ਹੈ।
ਤੁਸੀਂ ਆਪਣੀ ਮਰਜ਼ੀ ਨਾਲ ਉੱਠਣਾ ਯਾਰ, ਤੁਸੀਂ ਆਪਦੀ ਮਰਜ਼ੀ ਨਾਲ ਆਪਣੀ ਦੁਕਾਨ ਖੋਲਣੀ ਹੈ ਖੋਲਣੀ, ਖੋਲਣੀ ਨਹੀਂ ਖੋਲਣੀ, ਛੋਟੀ ਛੋਟੀ।
ਬਟ ਟੈਨਸ਼ਨਾਂ ਫੇਰ ਵੀ ਆਪਣੇ ਬਿਜ਼ਨਸ 'ਚ ਸਭ ਤੋਂ ਜ਼ਿਆਦਾ ਨੇ, ਬਹੁਤ ਜ਼ਿਆਦਾ।
ਐਕਚੁਅਲੀ ਇਹ ਗੱਲ ਹੈ ਬਿਲਕੁਲ।
ਹਾਂ
ਨਹੀਂ, ਆਪਣੀ ਮਰਜ਼ੀ ਨਾਲ ਉੱਠਣ ਵਾਲੀ ਗੱਲ ਨਾ ਬਾਅਦ ਨੂੰ ਹੀ ਹੁੰਦੀ ਹੈ, ਪਹਿਲਾਂ ਨਹੀਂ ਹੁੰਦੀ। ਜਦੋਂ ਚਾਰ ਤਿੰਨ ਕੁ ਸਾਲ ਜਦੋਂ ਨਾ ਕਸਾਈ ਹੁੰਦੀ ਨਾ ਚੰਗੀ, ਉਦੋਂ ਨਹੀਂ ਹੁੰਦੀ।
ਹਾਂ
ਇਹ ਤਾਂ ਬਾਅਦ ਵਿੱਚ ਜਾ ਕੇ ਹੁੰਦਾ ਵੀ ਹਾਂ ਵੀ ਟੈਨਸ਼ਨ ਫ੍ਰੀ ਹੋ ਗਏ ਆ।
ਹਾਂ
ਪਤਾ ਜੌਬ ਦਾ ਕੀ ਪ੍ਰੋਬਲਮ ਹੁੰਦੀ ਹੈ ਵੀ ਤੁਸੀਂ ਜਿਹਦੇ ਕੋਲ ਜੌਬ ਕਰ ਰਹੇ ਹੋ ਨਾ, ਪਤਾ ਨਹੀਂ ਉਹਨੇ ਕਿੰਨੀ ਦੇਰ ਤੱਕ ਤੁਹਾਨੂੰ ਰੱਖਣਾ ਹੈ।
ਹਾਂ
ਜਦੋਂ ਉਹਨੂੰ ਤੁਹਾਡੇ ਤੋਂ ਘੱਟ ਸੈਲਰੀ ਵਾਲਾ, ਤੁਹਾਡੇ ਤੋਂ ਬੈਟਰ ਬੰਦਾ ਮਿਲ ਗਿਆ, ਉਹ ਤੁਹਾਨੂੰ ਯੂੰ ਕੱਢੇਗਾ।
ਹਾਂ, ਹੂੰ ਹੂੰ, यूं कटेगा।
ਕੱਢ ਦੇਗਾ।
ਸੋ ਬਟ ਤੁਹਾਡੇ ਬਿਜ਼ਨਸ ਅਗਰ ਤੁਸੀਂ ਦੋਵੇਂ ਇੱਕ, ਕਿਉਂਕਿ ਦੇਖੋ ਮੈਂ ਨਾ ਇੱਕ ਜ਼ਿੰਦਗੀ 'ਚ ਚੀਜ਼ ਚੀਜ਼ ਸਿੱਖੀ ਹੈ, ਹਰ ਇੱਕ ਬੰਦਾ ਪਰਫੈਕਟ ਨਹੀਂ ਹੁੰਦਾ।
हम्म
ਸੌ ਚੋਂ ਤੁਸੀਂ ਨੱਬੇ ਹੋ ਤਾਂ ਸੌ ਚੋਂ ਤੁਸੀਂ ਪਚਾਨਵੇਂ ਹੋ,
हम्म
ਹੂੰ
ਤੁਸੀਂ ਸੌ ਪੂਰੇ ਨਹੀਂ ਹੋ, ਤੁਸੀਂ ਸੌ ਪੂਰੇ ਨਹੀਂ ਹੋ, ਬਟ ਫਿਰ ਵੀ ਤੁਸੀਂ ਇੱਕ ਦੂਸਰੇ ਨਾਲ ਖੁਸ਼ ਹੋ, ਆਪਣੇ ਕੰਮ ਨੂੰ ਲੈ ਕੇ ਖੁਸ਼ ਹੋ, it's good.
हम्म hmm,
ਬਾਹਰ ਦੇ ਜਿਹੜੇ ਲੋਕ ਆ, ਉਹਨਾਂ ਨੂੰ ਸੌ ਚੋਂ ਸੌ ਬੰਦਾ ਚਾਹੀਦਾ ਹੈ।
ਸੋਚੋ ਸੋਚੋ।
ਅਗਰ ਉਹਨਾਂ ਨੂੰ ਸੌ ਚੋਂ ਨੱਬੇ ਮਿਲਦਾ, ਉਹਨਾਂ ਕਹਿਣਾ ਨਹੀਂ ਨਹੀਂ, ਸਾਨੂੰ ਤਾਂ ਸੌ ਚੋਂ ਪਚਾਨਵੇਂ ਵਾਲਾ ਮਿਲ ਰਿਹਾ।
ਹਾਂ।
ਸੋ ਇਹ ਚੀਜ਼ ਲੈ ਕੇ ਨਾ ਜੌਬ ਨੂੰ ਬਹੁਤ ਲੋਕਾਂ ਨੂੰ ਇਸ ਚੀਜ਼ ਨੂੰ ਪ੍ਰੋਬਲਮ ਹੋ ਜਾਂਦੀ ਹੈ।
ਸਹੀ।
ਓਕੇ, ਫਿਰ ਸੈਲੂਨ ਦਾ ਕਿਵੇਂ ਸੋਚਿਆ ਵੀ ਸੈਲੂਨ ਹੀ ਕਰਨਾ, ਤੁਸੀਂ ਵੀ ਸੈਲੂਨ ਹੀ ਕਰਨਾ? ਤੁਸੀਂ ਜ਼ਿੱਦ ਨਹੀਂ ਕੀਤੀ ਨਹੀਂ ਯਾਰ ਮੇਰਾ ਮੈਨੂੰ ਮੇਰਾ ਆਪਣਾ ਕੰਮ ਕਰਨ ਦਿਓ, ਮੈਂ ਬਾਹਰ ਜਾਣਾ ਹੈ?
ਨਹੀਂ ਨਹੀਂ, ਜਿੱਦਾਂ ਦੀ ਕੋਈ ਉਹ ਨਹੀਂ ਸੀ ਹੈਗੀ, ਕਿਉਂਕਿ ਮੇਰਾ ਜਿਹੜਾ ਮੈਂ ਜਿਹੜਾ ਅਹ, ਕਰ ਰਿਹਾ ਸੀ ਕੰਮ, ਉਹ ਕੁਝ ਖਾਸ ਵਧੀਆ ਚੱਲ ਨਹੀਂ ਰਿਹਾ ਸੀ, ਤਾਂ ਇਸ ਵਜ੍ਹਾ ਕਰਕੇ ਮੈਨੂੰ ਤੇ ਚੇਂਜ ਕਰਨਾ ਹੀ ਕਰਨਾ ਸੀ ਕੁਝ ਨਾ ਕੁਝ। ਚਲੋ ਇਹ ਚੇਂਜ ਕਰਨ ਨੂੰ ਮਿਲ ਗਿਆ, ਤਾਂ ਇਹਦੀ ਸਪੋਰਟ ਹੋਣ ਕਰਕੇ ਮੈਂ ਕਿਹਾ ਚਲ ਇਹੀ ਕਰ ਲੈਂਦੇ ਹਾਂ।
ਹੈ ਕੀ ਬਾਤ ਹੈ ਯਾਰ, ਨਹੀਂ ਮਤਲਬ ਤੁਸੀਂ ਸਪੋਰਟ ਪੂਰੀ ਕੀਤੀ ਹੈ।
ਠੀਕ ਹੈ। ਹਮ।
ਵੀ ਮੈਂ ਨਾ ਇੱਕ ਚੀਜ਼ ਸੁਣੀ ਸੀ ਵੀ ਲਾਈਫ ਦੇ ਵਿੱਚ ਜਦੋਂ ਲੇਡੀਜ਼ ਕਮਾਉਂਦੀਆਂ, ਕੁੜੀਆਂ ਕਮਾਉਂਦੀਆਂ ਨੇ ਨਾ, ਤੇ ਉਹ ਸੁਣਾਉਂਦੀਆਂ ਨੇ, ਸੱਚ ਹੈ ਇਹ ਗੱਲ? ਸੁਣਾਉਂਦੀਆਂ ਨੇ?
ਨਹੀਂ, ਇਦਾਂ ਦਾ ਕੁਝ ਹੋਇਆ ਤਾਂ ਨਹੀਂ ਵੈਸੇ।
ਬਟ ਮੈਂ ਪਹਿਲੀ ਵਾਰ ਇਦਾਂ ਦਾ ਇਨਸੀਡੈਂਟ ਦੇਖ ਲਿਆ ਵੀ ਵਾਈਫ ਖੁਦ ਸੈਟਲ ਹੈ ਤੇ ਆਪਣੇ ਹੋਣ ਵਾਲੇ ਹਸਬੰਡ ਨੂੰ ਸੈਟਲ ਕਰ ਦਿੱਤਾ ਪਹਿਲਾਂ ਹੀ, ਔਰ ਜਦ ਤੱਕ ਉਹ ਹਸਬੰਡ ਹੋਏ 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 ਉਹ ਤਾਂ।
ਹਾਂ ਹਾਂ।